ਸੋ ਜੀ ਇੱਥੇ ਪਹੁੰਚੇ ਹਾਂ ਪਿੰਡ ਜੀਓਬਾਲੇ ਆਪਾਂ, ਜਿੱਥੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਅਗਾੜਾ ਪਛਾੜਾ। ਸੋ ਤੁਸੀਂ ਵੇਖ ਰਹੇ Delhi Fateh T.V ਤੇ 1 ਜਨਵਰੀ 2025 ਦਾ ਜਿਹੜਾ ਨਗਰ ਕੀਰਤਨ ਉਹ ਨਿਕਲ ਰਿਹਾ ਵਾ। ਸੋ ਸੁਭਾਏਮਾਨ ਆ, ਸੋ ਆਰੰਭ ਹੋਇਆ ਸਵੇਰੇ 6 ਵਜੇ ਦੇ ਕਰੀਬ ਆਰੰਭ ਹੋਇਆ। ਸੋ ਆਪਾਂ ਵੇਖ ਸਕਦੇ ਹਾਂ ਸੰਗਤਾਂ ਦਾ ਇਕੱਠ, ਕਿਸ ਤਰ੍ਹਾਂ ਸੰਗਤਾਂ ਜਿਹੜੀਆਂ ਉਹ ਹੁੰਮ ਹੁਮਾ ਕੇ ਪਹੁੰਚੀਆਂ। ਸੋ ਆਪਾਂ ਵੇਖ ਸਕਦੇ ਹਾਂ ਪੰਜ ਪਿਆਰਿਆਂ ਦੀ ਅਗਵਾਈ ਹੇਠ ਜਿਹੜਾ ਇਹ ਨਗਰ ਕੀਰਤਨ ਜਿਹੜਾ ਨਿਕਲ ਰਿਹਾ ਵਾ। ਸੋ ਪਾਲਕੀ ਸਾਹਿਬ ਸੁੰਦਰ ਸਜਾਈ ਹੋਈ ਆ, ਲੋਕਾਂ ਦਾ ਇਕੱਠ ਆਪਾਂ ਵੇਖ ਸਕਦੇ ਹਾਂ। ਸੋ ਪਹਿਲੀ ਜਨਵਰੀ ਆ, ਪਹਿਲੀ ਜਨਵਰੀ ਇਹ ਜਿਹੜਾ ਇਕੱਠ ਹੋ ਗਿਆ। ਸੋ ਸੰਗਤਾਂ ਦਾ ਪਿਆਰ ਆ ਔਰ ਆਪਾਂ ਦਰਸ਼ਨ ਕਰਾਂਗੇ। ਸੋ ਵੇਖ ਸਕਦੇ ਹਾਂ ਆਪਾਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਗੁਰੂ ਸਾਹਿਬ ਜਿਹੜੇ ਸਭ ਸੁਭਾਏਮਾਨ ਨੇ।
ਵਾਹਿਗੁਰੂ, ਮਹਾਂਪੁਰਖਾਂ ਦਾ ਬਚਨ ਮੰਨਣਾ, ਮਹਾਂਪੁਰਖ ਕਹਿ ਰਹੇ ਆ ਨਾ, ਉਹਨਾਂ ਦੇ ਕਹਿਣੇ ਮੁਤਾਬਕ ਆਪਾਂ ਚੱਲਣਾ ਵਾਹਿਗੁਰੂ।
ਸੋ ਆਪਾਂ ਸੰਗਤ ਵੇਖ ਸਕਦੇ ਹਾਂ ਕਿਸ ਤਰ੍ਹਾਂ ਇਹ ਸੰਗਤ ਹੈ ਉਹ ਮਗਰ ਜਿਹੜੀ ਆ ਪਿਆਰ ਸਤਿਕਾਰ ਨਾਲ ਤੁਰ ਰਹੀ ਆ। ਔਰ ਠੰਡ ਦਾ ਟਾਈਮ, ਸਵੇਰ ਦਾ ਸਮਾਂ, ਤਕਰੀਬਨ ਅਜੇ 6 ਦਾ ਟਾਈਮ ਆ। ਸੋ ਆਪਾਂ ਵੇਖ ਸਕਦੇ ਹਾਂ ਸੰਗਤਾਂ ਦਾ ਕਿਤਨਾ ਇਕੱਠ ਆ। ਸੋ ਇੱਥੇ ਗੁਰਦੁਆਰਾ ਅਗਾੜਾ ਪਛਾੜਾ ਸਾਹਿਬ, ਸੋ ਉੱਥੇ ਜਿਹੜੀ ਸੰਗਤ ਆ ਉਹ ਪਹੁੰਚਦੀ ਆ। ਚਰਨ ਛੋਹ ਪ੍ਰਾਪਤ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇੱਥੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ। ਸੋ ਆਪਾਂ ਵੇਖ ਸਕਦੇ ਹਾਂ ਟਰੈਕਟਰ ਟਰਾਲੀਆਂ ਔਰ ਸੰਗਤਾਂ ਦਾ ਇਕੱਠ, ਕਿਸ ਤਰ੍ਹਾਂ ਦੀਆਂ ਸੰਗਤਾਂ ਦਾ ਇਕੱਠ ਆ। ਸੋ ਉਤਸ਼ਾਹ ਵਾ, ਉਤਸ਼ਾਹ ਵੇਖ ਸਕਦੇ ਹਾਂ। ਸੋ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਜੀ ਦਾ ਪ੍ਰਕਾਸ਼ ਉਤਸਵ ਤੇ ਜਿਹੜੀਆਂ ਸੰਗਤਾਂ ਵਾ ਉਹ ਹਿੱਸਾ ਲੈ ਰਹੀਆਂ ਨਗਰ ਕੀਰਤਨ ਸਾਹਿਬ ਵਿੱਚ। ਸੋ ਆਪਾਂ ਵੇਖ ਸਕਦੇ ਹਾਂ ਕਿ ਜਿਹਦੇ ਕੋਲ ਮੋਟਰਸਾਈਕਲ ਆ, ਗੱਡੀ ਆ, ਕੋਈ ਵੀ ਟਰੈਕਟਰ ਟਰਾਲੀ, ਉਹ ਲੈ ਕੇ ਇੱਥੇ ਜਿਹੜਾ ਉਹ ਹਰ ਸਾਲ 1 ਜਨਵਰੀ ਨੂੰ ਉਹ ਪਹੁੰਚਦਾ। ਅੱਜ ਦਾ ਦਿਨ 1 ਜਨਵਰੀ 2025 ਦਾ ਦਿਨ ਆ। ਸੋ ਆਪਾਂ ਵੇਖ ਸਕਦੇ ਹਾਂ ਕਿ ਕਿਸ ਤਰ੍ਹਾਂ ਲੰਗਰਾਂ ਦਾ ਇਕੱਠ ਆ ਔਰ ਲੰਗਰ ਲਗਾਏ ਹੋਏ ਆ। ਆਪਾਂ ਵੇਖ ਸਕਦੇ ਹਾਂ, ਜਿਹੜੇ ਸੰਗਤ ਆ ਉਹ ਸਵੇਰ ਤੋਂ ਹੀ ਤਿਆਰ ਹੋ ਕੇ ਟਰੈਕਟਰ ਟਰਾਲੀਆਂ ਤੇ ਸੁਭਾਏਮਾਨ ਆ। ਔਰ ਆਪਾਂ ਵੇਖ ਸਕਦੇ ਹਾਂ ਕਿ ਜਿਸਕੇ ਪਾਸ ਜੋ ਵੀ ਗੱਡੀ ਆ, ਜੋ ਵੀ ਕਿਸੇ ਕੋਲ ਵਹੀਕਲ ਆ, ਉਹ ਇਸ ਜਿਹੜੇ ਆ ਮਹਾਨ ਨਗਰ ਕੀਰਤਨ ਵਿੱਚ ਜ਼ਰੂਰ ਸ਼ਮੂਲੀਅਤ ਕਰਦਾ। ਆਪਾਂ ਵੇਖ ਸਕਦੇ ਹਾਂ ਕਿ ਕਿਤਨਾ ਛੋਟੇ ਛੋਟੇ ਬੱਚੇ ਵੀ ਜਿਹੜੇ ਉਹ ਨਾਲ ਸੰਗਤ ਦੇ ਆ ਰਹੇ ਆ। ਸੋ ਦੇਖੋ ਔਰ ਜਿਹੜੇ ਆ ਵੀਡੀਓ ਇਹਨੂੰ ਲਾਈਕ ਸ਼ੇਅਰ ਕਰੋ, ਕਿਉਂਕਿ ਆਪਣੇ ਗੁਰੂ ਦੀ ਗੱਲ ਕਿਸੇ ਤੀਕਰ ਵੀ ਪਹੁੰਚ ਸਕਦੀ ਆ। ਆਲ ਵਰਲਡ ਦੇ ਵਿੱਚ ਇਹਨੂੰ ਵਿਖਾਓ। ਇਹ ਪਹਿਲਾ ਮਹਾਨ ਨਗਰ ਕੀਰਤਨ ਜਿਹੜਾ ਇੱਥੋਂ ਹੀ ਨਿਕਲਦਾ, ਪਿੰਡ ਜੀਓਵਾਲਾ, ਤਹਿਸੀਲ ਜ਼ਿਲ੍ਹਾ ਤਰਨਤਾਰਨ। ਸੋ ਆਪਾਂ ਵੇਖ ਸਕਦੇ ਹਾਂ ਕਿ ਕਿਸ ਤਰ੍ਹਾਂ ਸੰਗਤਾਂ ਦਾ ਇਕੱਠ ਔਰ ਸੰਗਤਾਂ ਜਿਹੜੀਆਂ ਉਹ ਨਤਮਸਤਕ ਹੋ ਰਹੀਆਂ ਨੇ। ਸੋ ਹਰ ਇੱਕ ਨੂੰ ਰੋਕ ਕੇ ਔਰ ਉਤਸ਼ਾਹ ਨਾਲ ਦੁੱਧ ਪਿਆਇਆ ਜਾਂਦਾ, ਚਾਹ ਪਕੌੜਿਆਂ ਦੇ ਲੰਗਰ ਸਜਾਏ ਜਾਂਦੇ ਆ। ਸੋ ਕਿਸੇ ਨੂੰ ਲੰਘਣ ਨਹੀਂ ਦਿੰਦੇ ਜਿੰਨਾ ਚਿਰ ਕੋਈ ਚਾਹ ਪਾਣੀ ਪੀਂਦਾ ਨਹੀਂ। ਚਾਹ ਪਾਣੀ ਪਿਆ ਕੇ ਫੇਰ ਹੀ ਲੰਘਣ ਦਿੰਦੇ ਆ। ਸੋ ਆਪਾਂ ਵੇਖ ਸਕਦੇ ਆ ਜਿਹੜੇ ਸਿੰਘ ਉਹ ਜਾਂਦੇ ਜਾਂਦੇ ਅੱਗੇ। ਉਹ ਸੰਗਤਾਂ ਦਾ ਇਕੱਠ, ਸੇਵਾਦਾਰ ਜਿਹੜੇ ਉਹ ਸੇਵਾ ਕਰ ਰਹੇ ਨੇ। ਸੋ ਆਪਾਂ ਵੇਖ ਸਕਦੇ ਹਾਂ, ਸੋ ਬਹੁਤ ਹੀ ਵੱਡਾ ਤੇ ਲੰਮਾ ਨਗਰ ਕੀਰਤਨ ਆ। ਸੰਗਤਾਂ ਨੂੰ ਦੁੱਧ ਪਿਆਇਆ ਜਾ ਰਿਹਾ ਔਰ ਨਾਲ ਪਕੌੜਿਆਂ ਦਾ ਲੰਗਰ ਆ। ਸੋ ਆਪਾਂ ਵੇਖ ਸਕਦੇ ਹਾਂ ਕਿੰਨਾ ਇਕੱਠ ਮਗਰ ਤੀਕਰ। ਸੋ ਇੱਧਰ ਪਕੌੜੇ ਵਰਤੇ ਜਾ ਰਹੇ ਆ। ਬਸ ਕਿਸੇ ਨੂੰ ਵੀ ਚਾਹ ਔਰ ਪਕੌੜਿਆਂ ਦਾ ਨਹੀਂ ਲੰਘਣ ਦਿੱਤਾ ਜਾਂਦਾ। ਸੋ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੁੱਤਰਾਂ ਦੇ ਦਾਨੀ, ਉਹਨਾਂ ਦਾ ਜਿਹੜਾ ਅੱਜ ਪ੍ਰਕਾਸ਼ ਤੇ ਉਤਸਵ ਆ, ਜਨਮ ਦਿਹਾੜਾ, ਸੋ ਉਸੇ ਕਰਕੇ ਜਿਹੜਾ ਵਾ ਨਗਰ ਕੀਰਤਨ ਹਰ ਸਾਲ 1 ਜਨਵਰੀ, 1 ਜਨਵਰੀ ਨੂੰ ਇਹ ਜਿਹੜਾ ਵਾ ਨਗਰ ਕੀਰਤਨ ਕੱਢਿਆ ਜਾਂਦਾ ਵਾ। ਸੋ ਆਪਾਂ ਵੇਖ ਸਕਦੇ ਹਾਂ ਸੰਗਤਾਂ ਦਾ ਇਕੱਠ ਔਰ ਪਾਦਰੀ ਸਾਹਿਬ ਅੱਗੇ ਪਹੁੰਚ ਗਏ ਨੇ। ਸੋ ਤੁਸੀਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਆਪਣੇ ਗੁਰੂ ਦੀ ਗੱਲ ਵੀ ਅੱਗੋਂ ਤੱਕ ਪਹੁੰਚ ਜਾਏ। ਆਪਾਂ ਵੇਖ ਸਕਦੇ ਹਾਂ। ਸੋ ਇਹ ਮਤਲਬ ਵੀਡੀਓ ਬਣਾਉਣ ਦਾ ਇਹੋ ਹੀ ਆ ਮੰਤਵ ਕਿ ਆਪਣੀ ਗੱਲ ਜਿਹੜੀ ਆਲ ਵਰਲਡ ਤੱਕ ਪਹੁੰਚ ਸਕੇ। ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ। ਤੇ ਆਪਾਂ ਵੇਖ ਸਕਦੇ ਹਾਂ ਅਗਲੀ ਵੀਡੀਓ ਤੁਹਾਡੇ ਰੂਬਰੂ ਫੇਰ ਹੋਵਾਂਗੇ। ਤਦ ਤੱਕ ਲਈ ਸਤਿ ਸ੍ਰੀ ਅਕਾਲ। ਸੋ ਨਵੀਂ ਵੀਡੀਓ ਲੈ ਕੇ ਤੁਹਾਡੇ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।